ਲਗਣਾ ਵੀ ਅਸੀਂ ਚਾਹੁੰਦੇ ਆ ਜਦੋਂ ਵੀ ਕੋਈ ਆਫਤ ਆਉਂਦੀ ਹੈ ਪਹਿਲਾ ਪੰਜਾਬ ਤੇ ਆਉਂਦੀ ਹੈ ਚਾਹੇ ਦਲੇ ਪਾਸੋਂ ਆਵੇ ਗੋਲੀ ਆਵੇ ਤਾਂ ਪਹਿਲਾ ਪੰਜਾਬ ਦਾ ਸੀਨਾ ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾ ਪੰਜਾਬ ਕੋਲੇ ਕੋਈ ਕਿਸੇ ਕਿਸਮ ਦਾ ਆਯਾਤੀ ਬਰੇ ਕੁਰਬਾਨੀਆਂ ਦੇਣੀ ਹੋ ਤਾਂ ਪੰਜਾਬੀ ਆਯਾਤੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਿਊਟੀਆਂ ਤਾਂ ਪੰਜਾਬੀ ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ ਸਾਡੇ ਪੀਰਾਂ ਫਕੀਰਾਂ ਤੋਂ ਸ਼ਹੀਦਾਂ ਤੋਂ ਇਹ ਹੀ ਸਿੱਖਿਆ ਲਈ ਸਾਡੇ ਦਾ 23 23 ਸਾਲ ਦੇ ਜੀਤਿਆ ਸਿੰਘ ਭਗਤ ਸਿੰਘ ਰਾਜਗੁਰੂ ਸਰਦੇਵ ਜਿਸ ਵੇਲੇ ਅੱਜ ਦੇ 23 ਸਾਲ ਦੇ ਬੱਚੇ ਆਪਣੇ ਮਾਪੇ ਤੋਂ ਮੋਟਰਸਾਈਕਲ ਮੰਗਦੇ ਨੇ ਭਗਤ ਸਿੰਘ ਗੁਰੂ ਹਸਬੀਲ ਸਿੰਘ ਦੇ ਚਾਤੂਮੁਲਕ ਵਾਲੇ ਸੀ ਉੱਤੀ ਬੱਤੀ ਸਾਨੂੰ ਚੋਕੀ ਜੋ ਨਾ ਦੀ ਇਹ ਸਾਨੂੰ ਮੁੱਲਕ ਤੇ ਉਹ ਸਾਡਾ ਮੁੱਲਕ ਹੈ ਆਪਾਂ ਨੂੰ ਆਪਣੇ ਵਿਰਸੇ ਤੇ ਜੇ ਕਿਤੇ ਥੋੜਾ ਬਹੁਤ ਗੌਰ ਕਰਕੇ ਆਪਾਂ ਚਲੋ ਪੀਏ ਤਾਂ ਆਪਣੇ ਵਰਗੇ ਕਾਮ ਨਹੀਂ ਕੋਈ ਆਪਣੇ ਵਰਗੀ ਧਰਤੀ ਨਹੀਂ ਕਿਤੇ ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਕੁਮਤੀ ਹੈ ਇਹ ਇੱਕੀ ਦਰਖੇਸ ਐਦੋਂ ਉਪਜਾਉ ਧਰਤੀ ਕਿਤੇ ਨਹੀਂ ਐਦੋਂ ਮਿਹਨਤੀ ਕਾਮ ਹੈ ਨਹੀਂ ਕਿਤੇ ਹਰ ਕਿਸਮ ਦਾ ਮੌਸਮ ਹੈ ਆਪਣੇ ਲਈ ਫਿਰ ਕਹਿੰਦੇ ਵਾਤੇ 40-40 ਲੱਖ ਰੁਪਏ ਦੇ ਕੇ ਬਾਹਰਲੇ ਮਕਨ ਖਰੀਦ ਲੀਏ ਕਿਤੇ ਨਹੀਂ ਜਾਣਾ ਤੁਹਾਡੇ ਲਈ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ ਪਰ ਜਦੋਂ ਨੰਬਰ ਆ ਗਏ ਫਿਰ ਕਹਿੰਨਾ ਨਹੀਂ ਐ ਥੀ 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 ਠੀਕ ਇਹਦਾ ਨਾਮ ਮਿਊਂਸਪਲ ਭਵਨ ਹੈ ਪਰ ਇਹਦਾ ਨਾਮ ਹੋਣਾ ਸੀ ਨਿੱਯਤੀ ਪੱਤਰ ਭਵਨ ਰੱਖ ਚਾਹਦੇ ਹਾਂ ਕਿਉਂਕਿ ਇੱਥੇ ਮੈਂ ਹਰ ਹਫ਼ਤੇ ਅਕਤੂਰ ਦੋ-ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਦੇ ਵਾਸਤੇ